ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਕਲਾਸ ਵਿੱਚ ਤੁਹਾਡਾ ਸਵਾਗਤ ਹੈਗਾ, ਠੀਕ ਹੈ। ਤੇ ਅੱਜ ਆਪਾਂ ਜਾਣਾਂਗੇ ਜਿਹੜਾ ਆਪਣਾ ਮੌਕ Test ਹੋਇਆ ਸੀਗਾ ਜੀ ਅੱਜ, ਠੀਕ ਹੈ, ਤੇ ਉਹਦਾ ਜਿਹੜਾ ਰਿਜ਼ਲਟ ਆਇਆ ਹੈਗਾ, ਤਾਂ ਕਿਹੜੇ ਕਿਹੜੇ ਵਿਦਿਆਰਥੀਆਂ ਨੂੰ ਮਿਲਣ ਜਾ ਰਿਹਾ ਜੀ ਪੰਜਾਬੀ ਮਾਸਟਰ ਕੇਡਰ ਦਾ ਫ੍ਰੀ ਬੈਚ ਤੇ ਨਾਲ ਉਹਦੀ ਪੀਡੀਐਫ, ਠੀਕ ਹੈ ਜੀ। ਹਾਂ, ਤਾਂ ਜਲਦੀ ਜਲਦੀ ਸਾਰਿਆਂ ਨੇ ਭਾਈ ਕਲਾਸ ਨੂੰ ਸ਼ੇਅਰ ਕਰ ਦਿਓ, ਠੀਕ ਹੈ, ਜਲਦੀ ਜਲਦੀ। ਤੇ ਪਾਰਟ ਹੋਊਗੀ ਜਿਹੜੀ ਆਪਣੀ ਇਹ ਮੌਕ Test ਦਾ ਰਿਜ਼ਲਟ ਸੀਗਾ, ਇਹ ਬਹੁਤ ਵਧੀਆ ਹੈਗਾ, ਠੀਕ ਹੈ। ਜੇ ਗੱਲ ਕਰੀਏ ਆਪਾਂ ਨੰਬਰਾਂ ਦੀ, ਜਿਹੜੇ ਜਿਨ੍ਹਾਂ ਨੇ ਟੌਪ ਤੇ ਕੀਤਾ ਤਾਂ ਬਹੁਤ ਵਧੀਆ ਨੰਬਰ ਲੈ ਕੇ ਉਹਨਾਂ ਟੌਪ ਕੀਤਾ ਹੈਗਾ, ਠੀਕ ਹੈ। ਚਲੋ ਜੀ, ਜਲਦੀ ਜਲਦੀ ਭਾਈ ਕਲਾਸ ਨੂੰ ਸ਼ੇਅਰ ਕਰ ਦਿਓ ਫਟਾਫਟ, ਠੀਕ ਹੈ। ਤੇ ਅੱਜ ਦੀ ਇਸ ਕਲਾਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਜਾਣਦੇ ਹਾਂਗੇ ਵੀ ਜਿਹੜੀ ਆਪਣੀ ਸੱਤ ਸੀਗੀ ਨਾ, ਠੀਕ ਹੈ, ਜਿਹੜੇ ਆਪਣੇ ਇਸ ਟੌਪ 5 ਸਟੂਡੈਂਟ ਨੂੰ ਆਪਾਂ ਚੱਕਣਾ ਹੈਗਾ, ਠੀਕ ਹੈ, ਇਹਦੀ ਕੀ ਸ਼ਰਤ ਸੀਗੀ ਆਪਣੀ, ਪਹਿਲਾਂ ਉਹ ਜਾਣਦੇ ਹੈਗੇ ਆਪਾਂ, ਠੀਕ ਹੈ ਜੀ। ਚਲੋ ਜੀ, ਚਲੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਆਪਣੀਆਂ ਜਿੱਦਣ ਆਪਾਂ ਇਹ ਅਨਾਉਂਸਮੈਂਟ ਕੀਤੀ ਸੀਗੀ ਉਦੋਂ ਆਪਣੀਆਂ ਜਿਹੜੀਆਂ ਸ਼ਰਤਾਂ ਸੀਗੀਆਂ ਉਹ ਕੀ ਕੀ ਸੀਗੀਆਂ ਹਨਾ, ਠੀਕ ਹੈ। ਸ਼ਰਤਾਂ ਦੇ ਬਾਰੇ ਜੇ ਆਪਾਂ ਗੱਲ ਕਰੀਏ, ਮੈਂ ਤੁਹਾਨੂੰ ਕਿਹਾ ਸੀਗਾ ਵੀ ਜਿਹੜੇ ਪਹਿਲੇ ਸਥਾਨ ਤੋਂ ਲੈ ਕੇ ਪੰਜਵੇਂ ਸਥਾਨ ਤੱਕ ਜਿਹੜੇ ਵਿਦਿਆਰਥੀ ਆਉਣਗੇ ਉਹਨਾਂ ਨੂੰ ਬੈਚ ਤੇ ਨਾਲ ਉਹਦੀ ਪੀਡੀਐਫ ਮੁਫਤ ਮਿਲਣਗੇ, ਠੀਕ ਹੈ। ਜਿਹੜੇ ਆਪਣੀਆਂ ਬੈਚ ਦੀਆਂ ਰਿਕਾਰਡਡ ਕਲਾਸਾਂ ਹੋਣਗੀਆਂ ਉਹ ਉਹਨਾਂ ਨੂੰ ਪੇਪਰ ਤੱਕ ਮਿਲਣਗੀਆਂ, ਠੀਕ ਹੈ, ਪੇਪਰ ਤੱਕ ਉਹਨਾਂ ਨੂੰ ਇਹ ਫ੍ਰੀ ਦੇ ਵਿੱਚ ਮਿਲਣਗੀਆਂ, ਠੀਕ ਹੈ।
ਤੇ ਜਿੰਨਾ ਵਿਦਿਆਰਥੀਆਂ ਨੂੰ ਮੈਂ ਕਿਹਾ ਸੀਗਾ ਵੀ ਜਿਹੜੇ ਹਿੱਸਾ ਲੈਣਗੇ ਇਸ ਬੈਚ ਦੇ ਵਿੱਚ, ਤਾਂ ਉਹਨਾਂ ਨੂੰ ਜਿਹੜਾ ਬੈਚ ਆ ਉਹ 2000 ਦੀ ਜਗ੍ਹਾ 1300 ਰੁਪਏ ਦਾ ਮਿਲ ਜੂਗਾ, ਠੀਕ ਹੈ। ਹਾਂ, ਤੇ ਇੱਕ ਭਾਈ ਹੋਰ ਜ਼ਰੂਰੀ ਗੱਲਬਾਤ ਪਹਿਲਾਂ ਆਪਾਂ ਕਰ ਲੈਂਦੇ ਹੈਗੇ, ਠੀਕ ਹੈ, ਫਿਰ ਸਟੂਡੈਂਟ ਨੂੰ ਇੱਦਾਂ ਹੋ ਜਾਊ ਆਪਾਂ ਹੋਰ ਕੰਮ ਕਰ ਲਈਏ ਵੀ ਕੋਈ। ਤਾਂ ਆਪਣੀ ਜਿਹੜੀ ਥਿਊਰੀ ਵਾਲੀ ਕਲਾਸ ਹੁੰਦੀ ਹੈਗੀ, ਉਹ 11 AM ਦੀ ਜਗ੍ਹਾ ਹੁਣ 9 ਵਜੇ ਰਿਹਾ ਕਰੇਗੀ, ਠੀਕ ਹੈ। ਭਾਵ ਕਿ ਇਸ ਤੋਂ ਘੰਟਾ ਬਾਅਦ ਆਪਣੀ ਕਲਾਸ ਹੋਇਆ ਕਰੇਗੀ, ਠੀਕ ਹੈ, ਜਿਹੜੀ ਥਿਊਰੀ ਵਾਲੀ ਹੋਇਆ ਕਰੂਗੀ। ਤੇ ਜਿਹੜੀ ਆਪਣੀ ਭਾਈ ਰਿਵੀਜ਼ਨ ਵਾਲੀ ਹੈਗੀ, ਉਹ 6 AM ਤੇ ਹੋਇਆ ਕਰੂਗੀ, ਭਾਵ ਕਿ ਸਵੇਰੇ 6 ਵਜੇ ਕਲਾਸ ਆਪਣੀ ਹੋਇਆ ਕਰੂਗੀ, ਠੀਕ ਹੈ। ਸਾਰਾ ਦਿਨ ਰਿਕਾਰਡਡ ਰਿਹਾ ਕਰੂਗੀ, ਉਹ ਤੁਸੀਂ ਕਦੋਂ ਵੀ ਲਗਾ ਸਕਦੇ ਹੋਗੇ, ਜਿਹੜੀ ਆਪਣੀ ਰਿਵੀਜ਼ਨ ਵਾਲੀ ਹੋਊਗੀ, ਠੀਕ ਹੈ। ਪਰ ਜਿਹੜੀ ਇਹ ਕਲਾਸ ਹੋਊਗੀ, ਇਹ ਸਿਰਫ ਆਪਣੀ 12 ਘੰਟੇ ਰਹੂਗੀ। 12 ਘੰਟੇ ਦੇ ਨਾਲ ਉਦੋਂ ਬਾਅਦ ਇਹ ਸਮਾਪਤ ਹੋ ਜੂਗੀ, ਫਿਰ ਜਾਊਗੀ ਮੈਂਬਰਸ਼ਿਪ ਦੇ ਵਿੱਚ, ਠੀਕ ਹੈ। ਤੇ ਇੱਕ ਗੱਲ ਹੋਰ ਹੈ, ਜਿਹੜੀ ਆਪਣੀਆਂ ਕਲਾਸਾਂ ਹੁਣ ਸ਼ੁਰੂ ਹੋਣਗੀਆਂ ਭਾਈ ਅੱਗੇ, ਉਹਦੇ ਵਿੱਚ ਜਿਹੜਾ ਤੁਹਾਨੂੰ ਰੋਲ ਨੰਬਰ ਮਿਲਿਆ ਹੈਗਾ, ਠੀਕ ਹੈ, ਉਹ ਤੁਸੀਂ ਜ਼ਰੂਰ ਕਮੈਂਟ ਕਰਨਾ ਹੈਗਾ। ਜਿਹੜੇ ਵਿਦਿਆਰਥੀ ਆਪਦਾ ਰੋਲ ਨੰਬਰ ਅਟੈਂਡ ਕਰਨਗੇ, ਠੀਕ ਹੈ, ਉਹਨਾਂ ਦੇ ਖਾਤਰ ਮੈਂ ਇੱਕ ਸਪੈਸ਼ਲ WhatsApp ਵਾਲਾ ਗਰੁੱਪ ਅਲੱਗ ਬਣਾਉਂਗਾ, ਠੀਕ ਹੈ। ਜੇਕਰ ਸਾਰੇ ਵਿਦਿਆਰਥੀਆਂ ਨੇ ਨਾਮ ਦਾ ਕਮੈਂਟ ਕਰਿਆ ਆਪਦਾ ਰੋਲ ਨੰਬਰ, ਠੀਕ ਹੈ, ਤਾਂ ਜਿਹੜੇ ਕਮੈਂਟ ਕਰਨਗੇ ਉਹਨਾਂ ਦੇ ਲਈ ਇਹ ਬੈਚ ਰਹੂਗਾ ਜਿਹੜਾ ਅੱਗੇ ਆਪਣੀਆਂ ਕਲਾਸ ਲੱਗਣਗੀਆਂ, ਠੀਕ ਹੈ। ਉਹਨਾਂ ਨੂੰ ਲਿੰਕ ਮਿਲ ਜਾਇਆ ਕਰੂ ਕਲਾਸ ਦਾ ਆਪਣੀ ਦਾ। ਤਾਂ ਚਲੋ ਜ਼ਿਆਦਾ ਸਬਰ ਨਹੀਂ ਕਰਾਉਂਦਾ ਹੈ ਮੈਂ ਤੁਹਾਨੂੰ, ਠੀਕ ਹੈ ਜੀ। ਜਿਹੜੇ ਵਿਦਿਆਰਥੀਆਂ ਨੇ ਟੌਪ ਕਰਿਆ ਹੈਗਾ, ਉਹਨਾਂ ਦੇ ਬਾਰੇ ਜਾਣਦੇ ਹਾਂ, ਠੀਕ ਹੈ। ਤਾਂ ਚਲੋ ਜੀ, ਤਾਂ ਸਭ ਤੋਂ ਪਹਿਲਾ ਵਿਦਿਆਰਥੀ ਹੈਗਾ, ਠੀਕ ਹੈ, ਉਹਦਾ ਨਾਮ ਕੀ ਹੈਗਾ ਜੀ, ਜਿਹੜਾ ਪਹਿਲੇ ਸਥਾਨ ਤੇ ਆਇਆ ਹੈਗਾ, ਠੀਕ ਹੈ, ਨਾਮ ਹੈਗਾ ਸੁਮਨਦੀਪ ਕੌਰ, ਠੀਕ ਹੈ ਜੀ। ਇਹਦਾ ਨੰਬਰ ਕਿੰਨੇ ਆਏ ਜੀ ਇਸ ਵਿਦਿਆਰਥੀ ਨੂੰ? ਤਾਂ 61 ਨੰਬਰ ਆਏ ਹੈ। ਤੇ ਰੋਲ ਨੰਬਰ ਇਹਦਾ ਕਿੰਨਾ ਸੀਗਾ ਜੀ? 261, ਠੀਕ ਹੈ, 261 ਇਹਨਾਂ ਦਾ ਰੋਲ ਨੰਬਰ ਸੀਗਾ। ਜਿਹੜੀ ਆਨਸਰ ਕੀ ਹੈ, ਉਹ ਤੁਹਾਨੂੰ ਦੱਸ ਦਿੰਦਾ ਹੈਗਾ, ਠੀਕ ਹੈ। ਜਦੋਂ ਮੈਂ ਤੁਹਾਨੂੰ ਇਹ ਫਾਰਮ ਦਾ ਲਿੰਕ ਭੇਜਿਆ ਸੀਗਾ, ਠੀਕ ਹੈ, ਭਾਵ ਕਿ ਜਿਹੜਾ ਆਪਾਂ ਇਹ Test ਕੰਡਕਟ ਕੀਤਾ ਹੈਗਾ, ਇਹਦਾ ਤੁਹਾਨੂੰ ਜਿਹੜਾ ਲਿੰਕ ਮਿਲਿਆ ਸੀਗਾ ਨਾ, ਠੀਕ ਹੈ, ਉਸ ਤੇ ਜਦੋਂ ਤੁਸੀਂ ਦੁਬਾਰਾ ਇਹਨੂੰ ਕਲਿੱਕ ਕਰੋਗੇ, ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਉੱਥੇ ਮਿਲੂਗਾ ਵੀ ਪ੍ਰੀਵੀਅਸ ਰਿਸਪੌਂਸ, ਠੀਕ ਹੈ, ਲਿਖਿਆ ਹੋਊ ਉੱਥੇ ਪ੍ਰੀਵੀਅਸ ਰਿਸਪੌਂਸ ਲਿਖਿਆ ਹੋਊਗਾ, ਠੀਕ ਹੈ। ਤੁਸੀਂ ਉਹ 'ਤੇ ਕਲਿੱਕ ਕਰਨਾ ਹੈਗਾ, ਠੀਕ ਹੈ। ਉਹਦੇ 'ਤੇ ਤੁਹਾਨੂੰ ਜਿੰਨੇ ਵੀ ਤੁਸੀਂ ਰਿਸਪੌਂਸ ਕਰਿਆ ਹੈਗਾ, ਉਹ ਤੁਹਾਨੂੰ ਸਭ ਕੁਛ ਉੱਥੇ ਮਿਲ ਜੂਗਾ, ਠੀਕ ਹੈ। ਜਿੰਨੇ ਤੁਹਾਡੇ ਕਰੈਕਟ ਆਨਸਰ ਹੋਏ, ਤੁਹਾਨੂੰ ਉਹ ਵੀ ਸ਼ੋਅ ਹੋਣਗੇ, ਜਿੰਨੇ ਤੁਹਾਡੇ ਰੋਂਗ ਆਨਸਰ ਹੋਏ, ਤੁਹਾਨੂੰ ਉਹ ਵੀ ਸ਼ੋਅ ਹੋਣਗੇ, ਠੀਕ ਹੈ ਜੀ। ਇਸ ਗੱਲ ਨੂੰ ਸਾਰੇ ਜਣੇ ਧਿਆਨ ਦੇ ਵਿੱਚ ਰੱਖਿਓ, ਠੀਕ ਹੈ ਜੀ। ਹਾਂ, ਠੀਕ ਹੈ, ਠੀਕ ਹੈ ਜੀ, ਨਹੀਂ ਗੱਲ, ਠੀਕ ਹੈ ਜੀ। ਦੇਖੋ, ਜਿਹੜੇ ਜੇਕਰ ਆਪਾਂ ਗੱਲ ਕਰੀਏ ਵੀ ਜਿਹੜਾ ਆਪਣਾ ਬੈਚ ਜਿਹੜਾ ਅੱਗੇ ਚੱਲੂਗਾ, ਠੀਕ ਹੈ, ਮੈਨੂੰ ਪਤਾ ਹੈ ਵੀ ਕਈ ਵਿਦਿਆਰਥੀ ਹੈ ਜਿਹੜੇ ਉਹ ਕਿਸੇ ਕਾਰਨ ਕਰਕੇ ਉਹ ਕਲਾਸ ਦੇ ਵਿੱਚ ਆਪਦੀ ਅਟੈਂਡੈਂਸ ਨਹੀਂ ਲਗਾਉਂਦੇ ਹੈਗੇ, ਠੀਕ ਹੈ, ਜਾਂ ਬਾਅਦ ਵਿੱਚ ਲਗਾਉਂਦੇ ਆ ਜਾਂ ਕਦੋਂ ਵੀ ਮੰਨ ਕੇ ਚੱਲੋ ਵੀ ਉਹ ਕਲਾਸ ਵਿੱਚ ਅਟੈਂਡ ਨਹੀਂ ਹੋ ਰਹੇ ਹੈਗੇ ਉਹ, ਠੀਕ ਹੈ। ਇਸ ਕਰਕੇ ਜਿਹੜੇ ਵਿਦਿਆਰਥੀ ਪੂਰੇ ਆਪਦੇ ਭਵਿੱਖ ਨੂੰ ਲੈ ਕੇ ਪੂਰੇ ਸੀਰੀਅਸ ਹੈਗੇ ਆ, ਠੀਕ ਹੈ, ਜਿਹਨਾਂ ਨੇ ਮਨ ਬਣਾਇਆ ਹੋਇਆ ਵੀ ਇਸ ਵਾਰ ਮੈਂ ਮਾਸਟਰ ਕੇਡਰ ਕਰੈਕ ਕਰਨਾ ਹੈਗਾ, ਤਾਂ ਉਹਨਾਂ ਦੇ ਲਈ ਹੈ ਭਾਈ, ਠੀਕ ਹੈ ਜੀ। ਇਸ ਗੱਲ ਦਾ ਸਾਰੇ ਜਣੇ ਧਿਆਨ ਰੱਖ ਲਿਓ, ਇਹ ਬੈਚ ਸਿਰਫ ਉਹਨਾਂ ਦੇ ਲਈ ਹੈਗਾ, ਠੀਕ ਹੈ। ਤਾਂ ਦੂਜੇ ਨੰਬਰ ਤੇ ਆਪਣਾ ਜਿਹੜਾ ਵਿਦਿਆਰਥੀ ਆਉਂਦਾ ਹੈਗਾ ਜੀ, ਠੀਕ ਹੈ, ਨਾਮ ਹੈ ਜੀ ਅਮਨਦੀਪ ਸਿੰਘ, ਠੀਕ ਹੈ। ਰੋਲ ਨੰਬਰ ਇਹਦੇ ਆਏ ਸੀਗੇ 57, ਠੀਕ ਹੈ, ਤੇ ਰੋਲ ਨੰਬਰ ਇਸ ਦਾ ਹੈਗਾ ਜੀ 258। 258 ਇਸ ਵਿਦਿਆਰਥੀ ਦਾ ਰੋਲ ਨੰਬਰ ਆਏਗਾ, ਠੀਕ ਹੈ। 57 ਇਸ ਨੂੰ ਨੰਬਰ ਆਏ ਸੀਗੇ ਤੇ ਨਾਮ ਇਹਦਾ ਅਮਨਦੀਪ ਸਿੰਘ ਹੈਗਾ, ਠੀਕ ਹੈ। ਤੇ ਸਾਰੇ ਵਿਦਿਆਰਥੀ ਜਿਹਨਾਂ ਮੈਂ ਨਾਮ ਲੈ ਰਿਹਾ ਹੈਗਾ, ਉਹ ਬਈ ਸਾਰੇ ਜਣੇ ਮੈਨੂੰ ਆਪਦੇ ਪਰਸਨਲ ਨੰਬਰ ਰਾਹੀਂ ਮੈਨੂੰ ਮੈਸੇਜ ਕਰ ਦਿਓ। ਤੁਹਾਨੂੰ ਮੈਂ ਸਾਰੇ ਜਿਹੜੇ ਆਪਣੀ ਕਲਾਸਾਂ ਲੰਘ ਚੁੱਕੀਆਂ ਨੇ ਜਾਂ ਪੀਡੀਐਫ ਹੈਗੇ, ਤੁਹਾਨੂੰ ਤੱਕ ਉਹ ਪ੍ਰੋਵਾਈਡ ਮੈਂ ਕਰ ਦੂੰਗਾ, ਠੀਕ ਹੈ। ਅੱਗੇ ਗੱਲ ਕਰਾਂਗੇ ਜੀ ਵੀਰਪਾਲ ਕੌਰ, ਠੀਕ ਹੈ। ਇਹ ਨੰਬਰ ਸੀਗੇ ਜੀ 50 ਨੰਬਰ ਸੀਗੇ ਤੇ ਰੋਲ ਨੰਬਰ ਇਸ ਦਾ 23 ਹੈਗਾ, ਠੀਕ ਹੈ। 23 ਰੋਲ ਨੰਬਰ ਹੈਗਾ ਤੇ ਵੀਰਪਾਲ ਕੌਰ ਇਸ ਦਾ ਨਾਮ ਹੈਗਾ, ਠੀਕ ਹੈ। ਰੋਲ ਨੰਬਰ 23 ਤੇ ਨੰਬਰ ਇਹਦੇ 50 ਸੀਗੇ, ਠੀਕ ਹੈ। ਇਹ ਭਾਈ ਉਹਨਾਂ ਦੀ ਆ ਰਹੀਆਂ ਨੇ ਜਿਨ੍ਹਾਂ ਨੇ ਪੇ ਕਰਿਆ ਸੀਗਾ, ਠੀਕ ਹੈ, ਉਹਨਾਂ ਨੂੰ ਮਿਲ ਰਹੇ ਹੈ। ਜਿਹੜੇ ਫ੍ਰੀ ਹੈਗੇ ਉਹਨਾਂ ਦਾ ਜਿਹੜਾ ਰਿਸਪੌਂਸ ਸੀਗਾ ਉਹ ਵੀ ਬਹੁਤ ਜ਼ਿਆਦਾ ਵਧੀਆ ਸੀਗਾ, ਠੀਕ ਹੈ। ਗੱਲ ਕਰੀਏ ਆਪਾਂ ਜੇ ਜਿਹੜੇ ਫ੍ਰੀ ਵਾਲੇ ਸੀਗੇ ਆਪਣੇ, ਉਹਨਾਂ ਦੇ ਵੀ ਨੰਬਰ ਹਰ ਇੱਕ ਵਿਦਿਆਰਥੀ ਦੇ 50 ਤੋਂ ਪਲੱਸ ਸੀਗੇ, ਠੀਕ ਹੈ। ਕਿਸੇ ਵਿਦਿਆਰਥੀ ਦੇ 40 ਜਾਂ ਫਿਰ 30 ਨੰਬਰ ਹੈਗੇ ਸੀਗੇ, ਠੀਕ ਹੈ ਜੀ। ਤਾਂ ਅਗਲਾ ਆਪਣਾ ਚੌਥਾ ਸਥਾਨ ਹੈਗਾ ਜੀ ਸੁਖਜੀਤ ਕੌਰ, ਠੀਕ ਹੈ। ਨੰਬਰ ਇਹ 44 ਸੀਗੇ ਜੀ ਤੇ ਰੋਲ ਨੰਬਰ 70 ਹੈ ਇਸ ਵਿਦਿਆਰਥੀ ਦਾ, ਠੀਕ ਹੈ। 70 ਰੋਲ ਨੰਬਰ ਇਸ ਵਿਦਿਆਰਥੀ ਦਾ, ਠੀਕ ਹੈ ਜੀ। ਹਾਂ, ਤੇ ਪੰਜਵਾਂ ਸਥਾਨ ਦੇਖਦੇ ਹਾਂ ਕਿਸ ਵਿਦਿਆਰਥੀ ਦਾ ਹੈਗਾ। ਪੰਜਵਾਂ ਸਥਾਨ ਹੈਗਾ ਜੀ ਅਰਪਣਦੀਪ ਕੌਰ, ਠੀਕ ਹੈ। ਰੋਲ ਨੰਬਰ ਇਹਦੇ ਨੰਬਰ ਸੀਗੇ ਜੀ ਆਪਣੇ 41 ਤੇ ਰੋਲ ਨੰਬਰ ਇਸ ਦਾ ਹੈਗਾ ਜੀ 21, ਠੀਕ ਹੈ। ਰੋਲ ਨੰਬਰ 21 ਹੈਗਾ, ਨੰਬਰ ਇਸ ਦੇ 41 ਸੀਗੇ ਤੇ ਅਰਪਣਦੀਪ ਕੌਰ ਇਸ ਵਿਦਿਆਰਥੀ ਦਾ ਨਾਮ ਹੈਗਾ, ਠੀਕ ਹੈ। ਤੇ ਬਹੁਤ ਵਧਾਈਆਂ ਜਿਨ੍ਹਾਂ ਨੂੰ ਇਹ ਪਰ ਫ੍ਰੀ ਬੈਚ ਆਪਣਾ ਮਿਲ ਚੁੱਕਿਆ ਹੈਗਾ, ਠੀਕ ਹੈ। ਤੇ ਨੈਕਸਟ ਕੀ ਹੈਗਾ ਭਾਈ? ਬਸ ਜਿਹੜਾ ਹੁਣ ਮੈਂ ਤੁਹਾਨੂੰ ਕਿਹਾ ਸੀਗਾ ਵੀ ਜਿਹੜੇ ਵਿਦਿਆਰਥੀ ਨੇ ਭਾਈ ਇਹ ਬੈਚ ਦੇ ਵਿੱਚ ਐਨਰੋਲ ਕੀਤਾ ਹੈਗਾ, ਠੀਕ ਹੈ, ਉਹਨਾਂ ਦੇ ਲਈ ਬੈਚ ਇਹ ਸਿਰਫ ਇਹ 1300 ਰੁਪਏ ਦਾ ਹੈਗਾ, ਠੀਕ ਹੈ। ਉਹਨਾਂ ਨੂੰ ਇਹ ਡਿਸਕਾਊਂਟ ਹੈਗਾ, ਠੀਕ ਹੈ। ਤੇ ਜਿਹੜੇ ਵਿਦਿਆਰਥੀ, ਕੁਝ ਕੁ ਵਿਦਿਆਰਥੀਆਂ ਦਾ ਅੱਜ ਭਾਈ Test ਜਿਨ੍ਹਾਂ ਨੇ ਪੇ ਕਰਿਆ ਸੀਗਾ ਪਰ ਉਹਨਾਂ ਦਾ Test ਨਹੀਂ ਹੋਇਆ ਹੈਗਾ, ਠੀਕ ਹੈ, ਤਾਂ ਉਹ ਮੈਨੂੰ ਭਾਈ ਪਰਸਨਲੀ ਮੈਸੇਜ ਕਰ ਸਕਦੇ ਹੈਗੇ, ਠੀਕ ਹੈ। ਜਿੰਨੇ ਵੀ ਤੁਸੀਂ ਪੇ ਕਰੇ ਆ, ਬੇਸ਼ੱਕ ਆਪਦੇ ਵਾਪਸ ਵੀ ਕਰਵਾ ਸਕਦੇ ਹੋ ਜਾਂ ਫਿਰ ਬੈਚ ਦੇ ਵਿੱਚ ਐਨਰੋਲ ਕਰ ਸਕਦੇ ਹੋ, ਠੀਕ ਹੈ, ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਅੱਗੇ ਕੀ ਹੈਗਾ, ਇਹਦੇ ਵਿੱਚ ਕੀ ਲਿਖਿਆ ਹੋਇਆ ਹੈਗਾ? ਜਿਹੜਾ ਆਪਣਾ ਫੁੱਲ ਬੈਚ ਹੈ, ਜਿਨ੍ਹਾਂ ਨੇ ਵੀ ਭਾਈ ਅੱਗੇ ਜਾ ਕੇ ਪੀਡੀਐਫ ਜਾਂ ਫਿਰ ਬੈਚ ਬਾਏ ਕਰਨਾ ਹੈਗਾ, ਠੀਕ ਹੈ, ਤਾਂ ਉਹਨਾਂ ਲਈ ਇਹ 1500 ਦਾ ਹੈਗਾ, ਜਿਨ੍ਹਾਂ ਨੇ Test ਦੇ ਵਿੱਚ ਹਿੱਸਾ ਨਹੀਂ ਲਿਆ ਸੀਗਾ, ਠੀਕ ਹੈ। ਜਿਨ੍ਹਾਂ ਨੇ ਲਿਆ ਹੈਗਾ ਉਹਨਾਂ ਲਈ ਸਿਰਫ ਇਹ 1300 ਰੁਪਏ ਦਾ ਹੈਗਾ। ਤੇ ਇਹ ਗੱਲ ਯਾਦ ਰੱਖਿਓ, ਵੈਸੇ ਆਪਣੀ ਫੀਸ ਇਹ ਕਾਫੀ ਦਿਨਾਂ ਦੀ 2000 ਸੀਗੀ, ਪਰ ਹੁਣ ਇਹ 500 ਰੁਪਏ ਘਟਾਤੀ ਮੈਂ ਸਿਰਫ ਇਸ ਹਫ਼ਤੇ ਲਈ, ਠੀਕ ਹੈ। ਅਗਲੇ ਐਤਵਾਰ ਤੱਕ ਇਹ ਭਾਈ ਸਿਰਫ ਆਪਣੀ ਫੀਸ ਰਹੂਗੀ 1500 ਰੁਪਈਆ। ਤੇ ਮੇਰਾ ਟਾਰਗੇਟ ਜਿਹੜਾ ਆਪਣਾ ਹੈਗਾ ਇਸ ਵਾਰ 100 ਪਲੱਸ ਸਟੂਡੈਂਟ ਦਾ ਹੈਗਾ ਇਸ ਵਾਰ, ਠੀਕ ਹੈ ਜੀ। ਤੇ ਜਿਹੜੇ ਵਿਦਿਆਰਥੀ ਨੇ ਜੁਆਇਨ ਕਰਨਾ, ਇਹ ਆਪਣਾ ਫ੍ਰੀ ਬੈਚ ਜੋ ਵੀ ਚੱਲ ਰਿਹਾ ਹੈਗਾ, ਤਾਂ ਇਸ ਨੰਬਰ ਦੇ ਉੱਪਰ ਮੈਨੂੰ ਮੈਸੇਜ ਕਰ ਸਕਦਾ ਆਪਦਾ ਪੂਰਾ ਨਾਮ ਲਿਖ ਕੇ, ਠੀਕ ਹੈ। ਤੇ ਟੈਲੀਗ੍ਰਾਮ ਜੁਆਇਨ ਕਰ ਲਿਓ ਭਾਈ, ਜਿਹੜਾ ਆਪਣਾ ਨਵਾਂ ਟੈਲੀਗ੍ਰਾਮ ਵਾਲਾ ਬਣਿਆ ਇੱਕ, ਠੀਕ ਹੈ, ਉਹ ਵੀ ਸਾਰੇ ਨੇ ਜੁਆਇਨ ਕਰ ਲਿਓ। ਉਹਦੇ ਵਿੱਚ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਮੌਕ Test ਆਪਣੇ ਹੋਣਗੇ ਉਹ ਤੁਹਾਨੂੰ ਮਿਲ ਜਾਇਆ ਕਰਨਗੇ, ਠੀਕ ਹੈ ਜੀ। ਹਾਂ, ਕੋਈ ਗੱਲ ਨਹੀਂ ਜੀ, ਠੀਕ ਹੈ।
Test ਦੇਖੋ, ਮੈਂ ਕੋਸ਼ਿਸ਼ ਕਰੂੰਗਾ ਵੀ ਹਰ ਸੰਡੇ ਕੰਡਕਟ ਕਰ ਸਕੀਏ ਆਪਾਂ ਨੂੰ, ਠੀਕ ਹੈ। ਕੋਸ਼ਿਸ਼ ਕਰੂੰਗਾ ਮੈਂ, ਪਰ ਹੋ ਸਕਦਾ ਨਾ ਹੋਵੇ। ਜਿਹੜੀਆਂ ਆਪਣੀਆਂ ਕਲਾਸਾਂ ਦੀ ਸਟ੍ਰੈਟਜੀ ਰਹੂਗੀ, ਠੀਕ ਹੈ, ਉਹ ਕਿਸ ਤਰ੍ਹਾਂ ਰਹੂਗੀ? ਪਹਿਲਾਂ ਆਪਾਂ ਥਿਊਰੀ ਕਲਾਸ ਲਗਾਇਆ ਕਰਾਂਗੇ ਜੀ 9 ਵਜੇ, ਠੀਕ ਹੈ। 9 ਵਜੇ ਤੋਂ ਬਾਅਦ ਸਵੇਰੇ 6 ਵਜੇ ਉਹ ਕਲਾਸ ਦੀ ਰਿਵੀਜ਼ਨ ਹੋ ਜਾਇਆ ਕਰੂਗੀ, ਠੀਕ ਹੈ। ਜਿਹੜੇ ਵਿਦਿਆਰਥੀ ਆ ਸਕਦੇ ਨੇ ਸੁਨੇਹਾ ਤਾਂ ਉਹ ਆ ਜਾਣ, ਜਿਹੜੇ ਨਹੀਂ ਆ ਸਕਦੇ ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ, ਬਾਅਦ ਚ ਰਿਕਾਰਡਡ ਕਲਾਸ ਲਗਾ ਲਿਆ ਕਰੋ। ਤੇ ਇਹ ਤੋਂ ਬਾਅਦ ਭਾਈ ਆਪਣੀ ਦੁਪਹਿਰ ਵੇਲੇ ਉਹਦਾ ਕੋਈ ਪੱਕਾ ਸਮਾਂ ਹਜੇ ਆਪਣਾ ਨਹੀਂ ਬਣੇਗਾ, ਪਰ ਫਿਰ ਆਪਾਂ ਉਸਦੀ ਰਿਵੀਜ਼ਨ ਕਰਿਆ ਕਰਾਂਗੇ, ਠੀਕ ਹੈ। ਉਹਦੇ ਵਿੱਚ ਆਪਾਂ ਮਿਕਸ MCQ ਕਰਿਆ ਕਰਾਂਗੇ, ਠੀਕ ਹੈ ਜੀ। ਦੁਪਹਿਰ ਵਾਲੇ ਸਮੇਂ ਦੇ ਵਿੱਚ ਆਪਾਂ ਮਿਕਸ MCQ ਕਰਿਆ ਕਰਾਂਗੇ, ਇਸ ਗੱਲ ਨੂੰ ਸਾਰਿਆਂ ਨੇ ਧਿਆਨ ਦੇ ਵਿੱਚ ਰੱਖਿਓ, ਠੀਕ ਹੈ ਜੀ। ਤੇ ਜਿਹੜੇ ਵਿਦਿਆਰਥੀ ਨੇ ਹੁਣ ਇਹ Test ਜਿਹੜਾ ਕੰਡਕਟ ਕਰਿਆ ਸੀਗਾ, ਠੀਕ ਹੈ, ਉਹਨਾਂ ਦੇ ਲਈ ਦੱਸਿਆ ਮੈਂ ਤੁਹਾਨੂੰ, ਇੱਕ ਵਾਰ ਤੁਹਾਨੂੰ ਫੇਰ ਮੈਂ ਦੱਸ ਦਿੰਦਾ ਹੈਗਾ। ਉਹ ਭਾਈ ਉਹਨਾਂ ਨੇ ਕੀ ਕਰਨਾ ਹੈਗਾ, ਜਿਹੜਾ ਤੁਹਾਨੂੰ ਲਿੰਕ ਮੈਂ ਤੁਹਾਨੂੰ ਪ੍ਰੋਵਾਈਡ ਕਰਿਆ ਸੀਗਾ ਉਸ ਨੂੰ ਦੁਬਾਰਾ ਰੀਓਪਨ ਕਰਿਓ, ਠੀਕ ਹੈ। ਰੀਓਪਨ ਕਰਨ ਤੋਂ ਬਾਅਦ ਉੱਥੇ ਲਿਖਿਆ ਹੋਊਗਾ ਵੀ ਜਿਹੜੇ ਤੁਸੀਂ ਰਿਸਪੌਂਸ ਦਿੱਤੇ ਆ ਵੀ ਪ੍ਰੀਵੀਅਸ ਰਿਸਪੌਂਸ ਨੂੰ ਚੈੱਕ ਕਰੋ ਵੀ ਆਪਦਾ, ਠੀਕ ਹੈ। ਉਹਦੇ ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਸਾਰੇ ਸਾਰਾ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਊਗਾ, ਠੀਕ ਹੈ ਜੀ। ਹਾਂ, ਤੇ ਬਾਕੀ ਜਿਨ੍ਹਾਂ ਨੇ ਵੀ ਕੰਡਕਟ ਕਰਿਆ ਹੈਗਾ ਉਹਨਾਂ ਨੂੰ WhatsApp ਦੇ ਉੱਪਰ ਮੈਂ ਇੱਕ ਸਕਰੀਨਸ਼ਾਟ ਪਾ ਦੂੰਗਾ, ਠੀਕ ਹੈ। ਉਸ ਰਾਹੀਂ ਭਾਵ ਆਪ ਦਾ ਉਹ ਰਿਜ਼ਲਟ ਦੇਖ ਸਕਦੇ ਹੈਗੇ, ਠੀਕ ਹੈ ਜੀ। ਇਸ ਗੱਲ ਨੂੰ ਸਾਰਿਆਂ ਨੇ ਧਿਆਨ ਦੇ ਵਿੱਚ ਰੱਖਿਓ। ਤੇ ਚਲੋ ਮੈਂ ਤੁਹਾਨੂੰ ਲਾਈਵ ਦੇ ਵਿੱਚ ਹੀ ਦਿਖਾ ਦਿੰਦਾ ਹੈਗਾ, ਪਰ ਠੀਕ ਹੈ ਜੀ, ਸਿਰਫ ਰੋਲ ਨੰਬਰ ਤੇ ਉਹਨਾਂ ਦੇ ਨੰਬਰ ਹੋਣਗੇ, ਠੀਕ ਹੈ। 2 ਮਿੰਟ ਵੇਟ ਕਰੋ, ਮੈਂ ਤੁਹਾਨੂੰ ਸਾਰਿਆਂ ਦੇ ਨੰਬਰ ਇੱਥੇ ਸ਼ੋਅ ਕਰ ਦਿੰਦਾ, ਠੀਕ ਹੈ ਜੀ। ਬਸ 2 ਮਿੰਟ ਵੇਟ ਕਰੋ, ਠੀਕ ਹੈ। ਤੇ ਇਹ ਭਾਈ ਸਾਰਿਆਂ ਨੇ ਜ਼ਰੂਰ ਯਾਦ ਰੱਖਿਓ ਵੀ ਜਿਹਨਾਂ ਨੇ ਐਨਰੋਲ ਕਰਿਆ ਸੀ ਉਹਨਾਂ ਲਈ ਬੈਚ 1300 ਦਾ ਤੇ ਬਾਕੀਆਂ ਲਈ 1500 ਦਾ, ਸਿਰਫ ਇਸ ਹਫ਼ਤੇ ਲਈ, ਠੀਕ ਹੈ ਜੀ। ਬਸ 2 ਮਿੰਟ ਵੇਟ ਕਰੋ ਤੇ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਕਰ ਦਿੰਦਾ ਹੈਗਾ ਜੋ ਅੱਜ ਦਾ ਆਪਣਾ ਰਿਜ਼ਲਟ ਰਿਹਾ ਜਿਹਨੇ ਨੇ ਕੰਡਕਟ ਕਰਿਆ ਸੀਗਾ, ਠੀਕ ਹੈ ਜੀ। 1 ਮਿੰਟ ਵੇਟ ਕਰੋ ਬਸ, ਠੀਕ ਹੈ। ਠੀਕ ਹੈ ਜੀ। ਚਲੋ ਜੀ, ਇਹ ਭਾਈ ਆਪਣਾ ਰਿਜ਼ਲਟ ਸੀਗਾ, ਠੀਕ ਹੈ। ਇਹ ਜਿਹੜੇ ਵਿਦਿਆਰਥੀਆਂ ਨੇ ਕੰਡਕਟ ਕਰਿਆ ਹੈਗਾ, ਠੀਕ ਹੈ। ਸਭ ਤੋਂ ਪਹਿਲਾਂ ਗੱਲ ਕਰੀਏ ਆਪਾਂ, ਇੱਕ ਅਮਨ ਨਾਮ ਦਾ ਵਿਦਿਆਰਥੀ ਹੈਗਾ, ਠੀਕ ਹੈ, ਉਹਨੇ ਕੰਡਕਟ ਕਰਿਆ, ਉਹਦੇ ਨੰਬਰ ਆਏ ਸੀਗੇ ਜੀ 59, ਠੀਕ ਹੈ। ਉਸ ਤੋਂ ਬਾਅਦ ਜਿਹੜੇ ਵਿਦਿਆਰਥੀ ਨੇ ਕੰਡਕਟ ਕਰਿਆ ਇਧਰਲੀ ਸਾਈਡ ਉਹਨਾਂ ਦੇ ਰੋਲ ਨੰਬਰ ਹੈਗੇ ਆ, ਠੀਕ ਹੈ। ਜਿਹੜਾ ਕਰਜ਼ਰ ਫਿਰ ਰਿਹਾ ਹੈਗਾ ਇਹਦੇ ਨੰਬਰ ਆਪਣੇ ਇਹ ਰੋਲ ਨੰਬਰ ਹੈਗੇ ਨੇ, ਠੀਕ ਹੈ। ਇਹ ਸਾਰੇ ਵਿਦਿਆਰਥੀਆਂ ਦੇ ਰੋਲ ਨੰਬਰ ਨੇ ਤੇ ਇੱਧਰ ਭਾਈ ਇਹਨਾਂ ਦੇ ਨਾਮ ਨੇ ਤੇ ਆਹ ਇਹਨਾਂ ਦੇ ਸਕੋਰ ਹੈਗੇ, ਠੀਕ ਹੈ। ਇੱਧਰ ਜੀਮੇਲ ਹੈਗੀ, ਜੀਮੇਲ ਕਿਸੇ ਦੀ ਸ਼ੋਅ ਨਹੀਂ ਹੁੰਦੀ ਹੈਗੀ ਇੱਥੇ ਕਿਉਂਕਿ ਮੈਂ ਕੱਟੀ ਹੋਈ ਹੈ, ਠੀਕ ਹੈ। ਤੇ ਨੰਬਰ ਵੀ ਐਡ ਹੋਏ ਸੀਗੇ, ਉਹ ਵੀ ਅਲੱਗ ਦਿੱਤੇ ਹੋਏ ਆ। ਤਾਂ ਸਾਰੇ ਵਿਦਿਆਰਥੀਆਂ ਦੇ ਭਾਈ ਨੰਬਰ ਸ਼ੋਅ ਹੋਏ ਤੁਹਾਡੇ ਕੋਲ, ਸਾਰੇ ਦੇਖ ਸਕਦੇ ਹੋਗੇ, ਠੀਕ ਹੈ ਜੀ। ਨਿਰੋਲ ਮੈਂ ਹੌਲੀ ਹੌਲੀ ਥੱਲੇ ਕਰ ਦਿੰਦਾ ਹੈਗਾ, ਠੀਕ ਹੈ। ਜਿੰਨੇ ਵਿਦਿਆਰਥੀਆਂ ਦੇ ਨੰਬਰ ਆਏ ਨੇ, ਠੀਕ ਹੈ। ਤੇ ਜਿਨ੍ਹਾਂ ਨੇ 5 ਵਜੇ ਤੋਂ ਬਾਅਦ ਵੀ ਕੰਡਕਟ ਕੀਤਾ ਹੈਗਾ ਉਹਨਾਂ ਦੇ ਹੋ ਸਕਦਾ ਵੀ ਨੰਬਰ ਨਾ ਐਡ ਹੋਏ ਹੋਣ, ਠੀਕ ਹੈ। ਪਰ ਮੈਂ ਚੈੱਕ ਕਰਕੇ ਜ਼ਰੂਰ ਉਹਨਾਂ ਨੂੰ ਵੀ ਤੱਕ ਇਨਫੋਰਮ ਜ਼ਰੂਰ ਕਰ ਦੂੰਗਾ, ਠੀਕ ਹੈ, ਜੇਕਰ ਉਹਨਾਂ ਦੀ ਕੋਈ ਪੋਜੀਸ਼ਨ ਇਹਨਾਂ ਨੰਬਰਾਂ ਤੋਂ ਵੱਧ ਆਵੇਗੀ, ਠੀਕ ਹੈ। ਤਾਂ ਭਾਈ ਇਹ ਵਿਦਿਆਰਥੀ ਸੀਗੇ ਜਿਨ੍ਹਾਂ ਦਾ ਭਾਈ ਇੱਥੇ ਰਿਜ਼ਲਟ ਆਇਆ ਹੈਗਾ, ਠੀਕ ਹੈ ਜੀ। ਇਸ ਗੱਲ ਨੂੰ ਸਾਰਿਆਂ ਨੇ ਧਿਆਨ ਦੇ ਵਿੱਚ ਰੱਖਿਓ, ਠੀਕ ਹੈ।
ਠੀਕ ਹੈ, ਤੇ ਅੱਗੇ ਗੱਲ ਕਰਾਂਗੇ ਹੁਣ ਜਿਹੜੀ ਅਗਲੀ ਆਪਣੀ ਸਟ੍ਰੈਟਜੀ ਰਹੂਗੀ, ਠੀਕ ਹੈ, ਜਿਹੜੀ ਸਾਰੇ ਵਿਦਿਆਰਥੀਆਂ ਨੇ ਫੋਲੋ ਕਰਨੀ ਹੈ ਭਾਈ, ਠੀਕ ਹੈ। ਬਸ 2 ਮਿੰਟ ਵੇਟ ਕਰਿਓ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤਾਂ ਚਲੋ ਹੁਣ ਆਪਾਂ ਗੱਲ ਕਰਦੇ ਹਾਂਗੇ ਜਿਹੜੇ ਵਿਦਿਆਰਥੀਆਂ ਨੇ ਭਾਈ ਇਨਰੋਲ ਕਰਿਆ ਸੀਗਾ ਉਹਨਾਂ ਲਈ ਬੈਚ ਸਿਰਫ 1300 ਦਾ ਹੈਗਾ। ਤੇ ਆਹ ਭਾਈ ਪੋਜੀਸ਼ਨਾਂ ਨੇ ਹਰੇਕ ਸਟੂਡੈਂਟ ਦੀਆਂ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋਗੇ ਤੇ ਤੁਹਾਨੂੰ ਸਭ ਕੁਝ ਮਿਲ ਜੂਗਾ, ਠੀਕ ਹੈ। ਤੇ ਬਾਕੀ ਆਪਣੀ ਜਿਹੜੀ ਕਲਾਸ ਹੈ ਉਹਦਾ ਸਮਾਂ ਯਾਦ ਰੱਖਿਓ ਸਾਰੇ ਜਣੇ ਵੀ ਜਿਹੜਾ ਆਪਣਾ ਸਮਾਂ ਹੈਗਾ ਗਾ ਉਹ 9 PM ਹੋਣ ਜਾ ਰਿਹਾ ਹੈਗਾ। 9 ਵਜੇ ਭਾਈ ਆਪਣੀ ਕਲਾਸ ਹੋਇਆ ਕਰੇਗੀ ਹਰ ਰੋਜ਼, ਠੀਕ ਹੈ, ਜਿਹੜੀ ਆਪਣੀ ਥਿਊਰੀ ਕਲਾਸ ਇਹ ਹੈਗੀ ਹੈ, ਠੀਕ ਹੈ ਜੀ। ਚਲੋ ਇੰਨੀ ਕੁ ਆਪਣੀ ਇਨਫੋਰਮੇਸ਼ਨ ਸੀਗੀ ਇਹ, ਠੀਕ ਹੈ। ਸਾਰੇ ਜਣੇ ਜ਼ਰੂਰ ਭਾਈ ਜਿਨ੍ਹਾਂ ਨੇ ਬੈਚ ਦੇ ਵਿੱਚ ਇਨਰੋਲ ਕਰਾਇਆ ਸੀ ਉਹਨਾਂ ਦੇ ਨੰਬਰ ਆ ਚੁੱਕੇ ਹੈਗੇ, ਤਾਂ ਉਹ ਮੈਨੂੰ ਇਨਫੋਰਮ ਕਰ ਸਕਦੇ ਆ, ਆਪਦਾ ਨੰਬਰ ਮੈਨੂੰ ਮੈਸੇਜ ਕਰ ਸਕਦੇ ਹੋਗੇ, ਮੈਂ ਤੁਹਾਨੂੰ ਐਡ ਕਰ ਦੂੰਗਾ ਆਪਣੇ ਗਰੁੱਪ ਦੇ ਵਿੱਚ, ਠੀਕ ਹੈ। ਤੇ ਜਿਹੜਾ ਆਪਣਾ ਕੰਟੈਂਟ ਸੀਗਾ ਉਹ ਤੁਹਾਨੂੰ ਲਗਭਗ ਸਾਰੇ ਵਿਦਿਆਰਥੀਆਂ ਨੂੰ ਪਤਾ ਹੈਗਾ, ਠੀਕ ਹੈ, ਵੀ ਜਿਵੇਂ ਮੰਨ ਕੇ ਚੱਲੋ ਕਿੱਥੋਂ ਆਪਾਂ ਸਭ ਕੁਝ ਫੋਲੋ ਕਰ ਰਹੇ ਹਾਂ, ਠੀਕ ਹੈ, ਉਹ ਤੁਹਾਨੂੰ ਮੈਂ ਅੱਜ ਕਲੀਅਰ ਕਰਤਾ ਸੀਗਾ, ਕਿਉਂਕਿ ਕਿਸੇ ਵੀ ਵਿਦਿਆਰਥੀ ਦੇ ਕੋਈ ਵੀ ਡਾਊਟ ਨਾ ਰਹੇ, ਠੀਕ ਹੈ, ਵੀ ਆਪਣਾ ਸਿਲੇਬਸ ਹੈ ਸਫੀਸ਼ੀਐਂਟ ਹੈਗਾ ਕਿ ਨਹੀਂ ਹੈਗਾ, ਠੀਕ ਹੈ। ਤਾਂ ਉਹ ਤੁਹਾਨੂੰ ਪਹਿਲਾਂ ਕਲੀਅਰ ਕਰਕੇ ਚੱਕਿਆ ਹੈਗਾ, ਠੀਕ ਹੈ, ਜਿਹੜਾ ਆਪਣਾ ਸਿਲੇਬਸ ਸੀਗਾ ਵੀ ਇਹਦਾ ਟਾਰਗੇਟ ਆਪਣਾ 100 ਪਲੱਸ ਸਟੂਡੈਂਟ ਦਾ ਹੈਗਾ ਗਾ, ਵੀ ਉਹ ਹਿਸਾਬ ਨਾਲ ਆਪਾਂ ਇਹ ਕੰਟੈਂਟ ਕਰਾਂਗੇ, ਠੀਕ ਹੈ ਜੀ। ਇਸ ਕਰਕੇ ਜਿਹੜੇ ਵਿਦਿਆਰਥੀ ਮੇਰੇ ਨਾਲ ਜੁਆਇਨ ਕੀਤਾ ਹੋਇਆ WhatsApp ਵਾਲੇ ਗਰੁੱਪ ਦੇ ਵਿੱਚ, ਉਹਨੂੰ ਪਤਾ ਹੈਗਾ ਵੀ ਆਪਣਾ ਕੰਟੈਂਟ ਕਿੱਥੋਂ ਕਿੱਥੋਂ ਆ ਰਿਹਾ ਹੈਗਾ, ਠੀਕ ਹੈ। ਤੇ ਜਿਹਨਾਂ ਨਹੀਂ ਜੁਆਇਨ ਕਰਿਆ ਹੈਗਾ ਉਹ ਜ਼ਰੂਰ ਜੁਆਇਨ ਕਰ ਲੈਣ, ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਕਿੱਥੋਂ ਆਪਣਾ ਕੰਟੈਂਟ ਅਗਲਾ ਆਵੇਗਾ, ਠੀਕ ਹੈ ਜੀ। ਤਾਂ ਚਲੋ ਰਿਜ਼ਲਟ ਭਾਈ ਸਾਰਿਆਂ ਨੂੰ ਮੈਂ ਸ਼ੋਅ ਕਰਤਾ ਇੱਥੇ, ਠੀਕ ਹੈ ਜੀ, ਕਲੀਅਰ ਨਹੀਂ ਗੱਲ। ਤੇ ਆਪਣੀ ਜਿਹੜੀ ਇਹ ਕਲਾਸ ਅੱਜ ਦੀ ਸਾਰੇ ਜਣੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ, ਠੀਕ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਭਾਈ ਆਪਣਾ ਇਹ Test ਬੈਚ ਹੈਗੇ ਆ, ਠੀਕ ਹੈ, ਇਹ ਆਪਣਾ ਸ਼ੁਰੂ ਹੋਣ ਜਾ ਰਿਹਾ ਹੈਗਾ, ਠੀਕ ਹੈ। ਇਹ ਜਿਹੜਾ Test ਬੈਚ ਆਪਣਾ ਚੱਲੂਗਾ ਇਹ ਟੈਲੀਗ੍ਰਾਮ ਵਾਲੇ ਗਰੁੱਪ ਦੇ ਵਿੱਚ ਹੀ ਚੱਲੂਗਾ, ਠੀਕ ਹੈ। ਇਹ ਫ੍ਰੀ ਵੀ ਹੋਊਗਾ ਤੇ ਨਾਲ ਇਹ ਪੇਡ ਵੀ ਹੋਊਗਾ, ਠੀਕ ਹੈ। ਇਸ ਕਰਕੇ ਸਾਰਿਆਂ ਨੇ ਧਿਆਨ ਇੱਥੇ ਰੱਖਿਓ, ਠੀਕ ਹੈ ਜੀ। ਠੀਕ ਹੈ, ਗ੍ਰਾਮਰ ਵਾਲੀ ਬੁੱਕ ਤੁਸੀਂ ਬੂਟਾ ਸਿੰਘ ਬਰਾੜ ਦੀ ਇੱਕ ਬੁੱਕ ਹੈਗੀ ਆਪਣੀ, ਉਹਨੂੰ ਫੋਲੋ ਕਰ ਲਿਓ, ਠੀਕ ਹੈ। ਬੂਟਾ ਸਿੰਘ ਬਰਾੜ ਦੀ ਇੱਕ ਪੁਸਤਕ ਹੈਗੀ, ਉਸ ਨੂੰ ਫੋਲੋ ਕਰ ਲਿਓ। ਪਰ ਜੇ ਆਪਾਂ ਗੱਲ ਕਰੀਏ ਵੀ ਜਿਹੜਾ ਆਪਣਾ ਸਿਲੇਬਸ ਦੇ ਵਿੱਚ ਜਿਹੜਾ ਆਪਾਂ ਨੂੰ ਮੈਂਸ਼ਨ ਕੀਤਾ ਹੋਇਆ ਹੈਗਾ ਉਹ ਬੀ ਤੱਕ ਦੀਆਂ ਬੁੱਕਸ ਕੀਤੀਆਂ ਹੋਈਆਂ ਨੇ, ਤਾਂ ਜੇ ਤੁਸੀਂ ਵਿਆਕਰਨ ਤੁਸੀਂ ਇੱਕ ਵਾਰ ਈਜ਼ੀਲੀ ਕਰ ਲਿਓ, ਠੀਕ ਹੈ, ਉਹ ਤੁਸੀਂ ਫੋਲੋ ਕਰ ਲਿਓ ਇੱਕ ਵਾਰ, ਜਿਹੜੇ PSB ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਹੈਗਾ, ਠੀਕ ਹੈ ਜੀ, ਬੋਰਡ ਨੇ ਜਿਹੜਾ ਮੈਂਸ਼ਨ ਕੀਤਾ ਹੋਇਆ ਹੈਗਾ PSB ਉਹ ਬੁੱਕਸ ਹੈਗੀਆਂ ਨੇ, ਠੀਕ ਹੈ, ਤਾਂ ਤੁਸੀਂ ਉਹਨਾਂ ਨੂੰ ਫੋਲੋ ਕਰ ਸਕਦੇ ਹੋਗੇ, ਠੀਕ ਹੈ ਜੀ। ਹਾਂ।
ਠੀਕ ਹੈ। ਜਿਹੜੇ ਭਾਈ ਕੁਐਸਚਨ ਸੀਗੇ, ਤੁਸੀਂ ਕਹਿ ਰਹੇ ਹੋ ਬੁੱਲੇ ਸ਼ਾਹ ਦੀਆਂ ਕਹਿੰਦੇ ਵੀ 40 ਗੰਢਾਂ ਸੀਗੀਆਂ, ਠੀਕ ਹੈ, ਉਹ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ ਹੈਗਾ। WhatsApp ਦੇ ਗਰੁੱਪ ਵਿੱਚ ਤੁਹਾਨੂੰ ਭਾਈ ਉਹਦਾ ਲਿੰਕ, ਭਾਵ ਕਿ ਉਹਦਾ ਫੋਟੋ ਤੁਹਾਨੂੰ ਆ ਜੂਗੀ, ਠੀਕ ਹੈ, ਵੀ ਉਹ ਕਿੱਥੇ ਮੈਂਸ਼ਨ ਹੋਇਆ ਹੋਏਗਾ। ਨਾਲੇ ਉਹ ਜਿਹੜਾ ਕੁਐਸਚਨ ਮੈਂ ਪਾਇਆ ਨਾ, ਉਹ UGC NET ਦੇ ਵਿੱਚ ਆਇਆ ਹੋਇਆ ਹੈਗਾ, PYQ question ਆ ਆਪਣਾ, ਠੀਕ ਹੈ। UGC NET ਦਾ ਉਹ PYQ question ਹੈਗਾ। ਮੇਰਾ ਖਿਆਲ ਉਹ 2013 ਦੇ ਵਿੱਚ ਹੋਇਆ ਸੀਗਾ, ਪਤਾ ਨਹੀਂ 2014 ਦੇ ਵਿੱਚ ਹੋਇਆ ਸੀਗਾ, ਪਰ ਉਹ ਹੈਗਾ ਉਹ PYQ ਹੈ, ਠੀਕ ਹੈ। ਤੇ ਜਿਹੜੀ ਪੁਸਤਕ ਹੈਗੀ ਆਪਣੀ ਗਿਆਨ ਪ੍ਰਬੋਧ, ਉਹਦੇ ਵਿੱਚ ਉਹ ਦਰਜ ਹੈ, ਠੀਕ ਹੈ। ਗਿਆਨ ਪ੍ਰਬੋਧ ਪੁਸਤਕ ਦੇ ਵਿੱਚ ਭਾਈ ਉਹ ਦਰਜ ਹੈਗੀ, ਠੀਕ ਹੈ। ਤੇ ਉਹ ਮੈਂ ਜ਼ਰੂਰ ਕਲੀਅਰ ਕਰ ਦੂੰਗਾ, ਠੀਕ ਹੈ। ਕਲੀਅਰ ਹੈ ਜੀ ਗੱਲ? ਹਾਂਜੀ, ਹਾਂ, ਜ਼ਰੂਰ ਮੈਂ ਕਲੀਅਰ ਕਰ ਦੂੰਗਾ ਜੀ। ਉਹ PYQ question ਸੀਗਾ ਉਹ, ਇਸ ਕਰਕੇ ਮੈਂ ਤੁਹਾਨੂੰ ਕਲੀਅਰ ਕਰ ਦੂੰਗਾ, ਠੀਕ ਹੈ ਜੀ। ਹਾਂ, ਤਾਂ ਚਲੋ ਕੱਲ੍ਹ ਦੀ ਕਲਾਸ 'ਚ ਮਿਲਾਂਗੇ 9 ਵਜੇ, ਠੀਕ ਹੈ। 9 ਵਜੇ ਆਪਣੀ ਕਲਾਸ ਹੋਊਗੀ, ਜਿਹਦੇ ਵਿੱਚ ਆਪਾਂ ਕਰਾਂਗੇ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਰੇ, ਤੇ ਸਾਰੇ ਜਣੇ ਭਾਈ ਲਾਈਵ ਕਲਾਸ ਵਿੱਚ ਜ਼ਰੂਰ ਆ ਜਾਓ, ਠੀਕ ਹੈ ਜੀ। ਠੀਕ ਹੈ ਜੀ, ਚਲੋ ਜੀ।